ਹੁਣੀ ਦੋ ਦੋ ਸੀਜ਼ਨ ਕੰਬਾਈਨਾਂ ਤੇ ਲਾ ਕੇ ਵੀ ਦੇ ਜਾਂਦੇ ਆ। ਹਵਾ ਦਾ ਲਿਆ ਸੋਨਾਲੀਕਾ, ਉਹਨੇ ਦੋ ਸੀਜ਼ਨ ਕੰਬਾਈਨ ਤੇ ਲਾਏ, ਸਟੈਂਡਰਡ ਚਾੜਤਾ ਜਦੋਂ ਐਂਟਰ ਲਿਆ, ਐਂਟਰ ਵੀ ਤੀਹ ਹਜ਼ਾਰ ਦੀ ਤਾਂ ਨਹੀਂ ਛੱਡਦੇ ਜਾਂਦੇ ਮਿੱਟੀ ਤੀਹ ਹਜ਼ਾਰ ਛੱਡ ਕੇ ਗਿਆ। ਪੈਸਾ ਬਣਦਾ ਪੈਸਾ ਖੰਡਾ ਕੇ।
ਖੰਡਾ ਕੇ ਖੰਡਾ ਕੇ ਲਾਉਣੇ ਪੈਂਦੇ ਆ ਪਹਿਲਾਂ। ਲੋਹਾ ਲੈ ਕੇ ਆਪਾਂ ਉੱਥੇ ਹੀ ਤਿਆਰ ਕਰ ਦਿਆ ਕਰਨਾ, ਵਰਕਸ਼ਾਪ ਬਣਾ ਲੈਂਦੇ ਨੇ ਪਛਾਉਣੀ।
ਇਹਨਾਂ ਦੀ ਕਮਾਈ ਕੀ ਹੈ? ਇਹਨਾਂ ਦੀ ਇਹਨਾਂ ਦੀ ਸਾਡੀ ਇਹਨਾਂ ਦੀ ਇਹਨਾਂ ਦੀ ਕਮਾਈ ਕੀ ਹੈ?
ਹਾਂ
ਇਹਨਾਂ ਨੇ ਲੋਹੇ ਦਾ ਲੋਹਾ ਆਪਾਂ ਤੇ ਵਿੱਚ ਲੈ ਲੈਣਾ, ਲੋਹੇ ਦਾ ਲੋਹਾ ਵਿੱਚ ਪੁਰਾਣਾ ਵਿੱਚ ਲੈ ਕੇ ਤੈਨੂੰ ਚੀਜ਼ ਦੇਤੀ, ਕਬਾੜ ਜਿੰਨੇ ਦਾ ਆਇਆ ਇਕੱਠਾ ਹੋ ਗਿਆ, ਮੁਨਾਫਾ ਤੇ ਉੱਤੋਂ ਜਿਹੜਾ ਲੈ ਲਿਆ ਉਹ।
ਹਾਂ, ਆਹੋ, ਜਾਣੀ ਸਮਾਨ ਪੂਰੇ ਕਰ ਲੈਣਾ ਵਾ।
ਹਾਂ, ਸਕ੍ਰੈਪ ਉਹਨਾਂ ਹੋਣਾ, ਜਿਹੜੇ ਉੱਤੇ ਤੇ ਪੈਸੇ ਲੈਣੇ ਆ ਉਹ ਤੇਰੀ ਕਮਾਈ ਆ ਜੀ,
ਉਹ ਵਿੱਚੋਂ, ਹਾਂ, ਉਹ ਵਜਨ ਵੀ ਉਨਾ ਹੀ ਹੋਣਾ। ਹਾਂ ਬਿਲਕੁਲ, ਉਹ ਬਚਣੇ ਬਸ, ਉਹੀ ਆ, ਹੋਰ ਕੁਝ ਨਹੀਂ।
ਉਹ ਕਮਾਈ ਆ।
ਉਹੀ ਇੱਕ ਤਰ੍ਹਾਂ ਦਾ ਕਹਿ ਲਾ ਤੂੰ ਵੀ ਆਹ ਕੱਢ ਕੇ ਵੇਚਤਾ
ਜੇ ਇੰਨਾ ਤਾਂ ਡੀਲਰ ਨਹੀਂ ਨਵੇਂ ਟਰੈਕਟਰਾਂ ਏਜੰਸੀਆਂ ਨਹੀਂ ਪੈਸਾ ਕੱਢਦੀਆਂ ਜਿੰਨਾ ਇਹ ਕੱਢਦੇ ਆ।
ਨਾ। ਆਹ ਦੇਖ ਲੈ ਬਾਈ ਝੋਟਾ ਬਾਈ ਲਾਰਸ ਹਿੰਦੁਸਤਾਨ ਆ
ਓਏ ਹੋਏ, ਹਿੰਦੁਸਤਾਨ
ਬਾਈ। ਬਾਈ ਲਾਰਸ ਵੀ ਮਿਲ ਜੂ ਉਹਨਾਂ ਕੋਲ ਤਾਂ ਹੈ, ਮਿਲ ਜੂਗਾ।
ਮੈਂ ਨਹੀਂ ਤੂੰ ਉਹ ਤੂੰ ਕਹਿੰਦਾ ਇੰਡੀਆ ਇੱਧਰਲਾ, ਉਹ ਕਿੱਥੇ ਦਾ ਸੀ, ਕਿਹੜੀ ਸਟੇਟ?
ਬੰਗਾਲ ਦਾ,
ਹਾਂ, ਇੱਧਰਲਾ ਨਹੀਂ, ਪਰ ਮੈਂ ਪੰਜਾਬ ਦੀ ਗੱਲ ਕਰਦਾ।
ਹਾਂ ਬਾਈ, ਬਾਈ ਲਾ।
ਆ ਖੜਾ ਸੱਠ ਉਣੰਜਾ ਪ੍ਰੀਤ ਦੇਖਾ ਦੇ ਦੋ।
ਹਾਂ
ਹੈਂ, ਆਈਸ਼ਰ।
ਹੈਂ, ਆਹ ਦੇ ਟੈਂਕੀਆਂ ਆਇਸ਼ਰ ਦੀਆਂ।
ਹਾਂ, ਤੇ ਆਹ ਦੇਖੋ ਜਨਰੇਟਰ ਕਿਹੜਾ ਵਾ ਲੀਲਣ, ਆਹ ਵੱਡਾ ਲੀਲਣ ਵਾ। ਹੈਂ, ਇਹ ਜਿਹੀ ਹੋਵੇ ਨਾ ਟਰੈਕਟਰ ਕਾਰਡ ਮਗਰ ਸਵਾ ਸਵਾ ਦਾ ਵਧੀਆ ਮਿਲ ਜਾਂਦਾ। ਆਹ ਸਵਰਾਜ ਖੜਾ ਓਏ ਵਾਧੇ, ਜਿਵੇਂ ਉਹ ਨੋਵੋ ਖੜਾ ਸੀ ਭਾਰਤ ਵੀ ਤੇਰੇ ਤੇ ਉੱਤੇ ਸਾਢੇ ਤਿੰਨ ਸਵਾ ਤਿੰਨ ਥ੍ਰੀ ਸਪੀਡ ਸੁਪਰ ਹੀਟਰ ਤੇ ਰੂਟਾਵੇਟਰ ਤੇ ਤੋਰਾ ਬਹੁਤਾ ਖੇਤੀ 'ਚ।
ਹੂੰ ਜਾਨ ਵਾਲੀ ਹੋ ਤਾਂ ਨਾ। ਹਾਂ, ਬਹੁਤ ਹੋ ਰਾ।
ਹਾਂ,
ਉਹ ਕਿਹੜਾ ਤਿੰਨ ਤਿੰਨ ਦਾ ਵਧੀਆ ਟਰੈਕਟਰ ਪੱਟਿਆ ਪਿਆ।
ਸਾਰੇ ਨਵੇਂ, ਇਹ ਵੀ ਨੋਵੋ ਹੀ ਆ, ਅਰਜਨ ਹੀ ਆ। ਤੇਰੇ ਹੁਣ ਤੈਨੂੰ ਕੀ ਦੱਸੀਏ ਕਿਵੇਂ ਆਉਂਦਾ ਤੇਰੇ ਖਾਨੇ ਥੋੜੀ ਜਿਹੀ ਔਖੀ ਪਈ।
ਹਾਂ,
ਬਹੁਤ ਕੁਛ ਚੱਲਦਾ ਦੁਨੀਆਦਾਰੀ
ਇਹ ਦੁਨੀਆ ਹੋਰ ਹੀ ਹੈ ਇੱਥੇ ਧਰਤੀ ਤੇ।
ਤੇ, ਜੰਮ ਕੇ ਜਵਾਕ ਰੂੜੀ ਤੇ ਸੱਟ ਜਾਂਦੇ ਆ, ਇਹਦਾ ਫੇਰ ਟਰੈਕਟਰ ਆ ਜਿਹੜਾ ਹੁਣ ਜਿਹੜੀ ਏਰੀਏ 'ਚ ਹੁਣ ਦਿੱਲੀ ਦਿੱਲੀ ਨੰਬਰ ਕਹਿੰਦੇ ਆਪਾਂ ਨੂੰ ਸਸਤੀ।
ਹਾਂ ਹਾਂ, ਬਿਲਕੁਲ। ਰੇ ਟਰੈਕਟਰ ਨੇ ਭੈਣ ਚ। ਆਹ ਖੜਾ ਸਰਪੰਚ ਕਿਸੇ ਦਾ,
ਓਏ ਆ ਜਾ
ਸਰਪੰਚ ਆ ਪੱਪੂ ਸਰਪੰਚ ਖੜਾ।
ਤੂੰ ਤਾਂ ਨਾ, ਜਿਵੇਂ ਮੰਨ ਲਾ ਤੇਰਾ ਗੇੜਾ ਵੱਜਦਾ ਹੋਵੇ, ਜਿਵੇਂ ਬਲਾਕ ਸੰਮਤੀ ਦਾ ਜਾਂ ਕੋਈ ਜ਼ਿਲ੍ਹੇ ਦਾ, ਇਹੋ ਜਿਹਾ ਜੁਗਾੜ ਜੇ ਪਾਵਰ ਵਾਲਾ ਤੇਰੇ ਕੋਲ ਹੈਗੀ ਲੱਗਦਾ।
ਹੂੰ
ਉਹ ਤੇ ਦੂਜਾ ਅਰਜਨ ਖੜਾ ਬਾਬਾ ਨੇ ਨੰਬਰ ਵਾਲਾ
ਆ ਇੰਡੋ ਫਾਰਮ।
ਆ ਤੇ ਲਾਉਣਾ।
ਤਿੰਨ ਸਾਲ ਲਾ ਕੇ ਕੋਈ ਚੱਕਰ ਨਹੀਂ, ਦੱਬ ਕੇ ਭੰਨ ਹੈ ਤਿੰਨ ਸਾਲ ਗੈਰੀ, ਤਿੰਨ ਸਾਲ ਜੇ ਬਾਹ ਕੇ ਵੀ ਸੜਤਾ ਡੇਢ ਦਾ ਡੇਢ ਦਾ ਕਿਤੇ ਗਿਆ ਨਹੀਂ।
ਹਾਂ। ਪੱਕੀ। ਹਾਂ ਹਾਂ, ਤਾਂ ਵੀ ਉਹਨੇ ਗਿਆ ਨਹੀਂ
ਡੇਢ ਚ ਤੂੰ ਭੈਣ ਦਾ ਡੇਢ ਹੀ ਕਮਾਏਂਗਾ ਚੌ ਪੰਜਾਂ ਸਾਲਾਂ ਚ।
ਆ, ਕਮਾਈ ਤਾਂ ਜਿਹੜੀ ਉਹ
ਛਤਰੀਆਂ ਲੈ,
ਜਾਂਦੇ ਦਸ ਵੀਹ ਹਜ਼ਾਰ ਜਾਂਦੇ ਤੇ ਜਾਣ ਸਾਰ ਲਾ ਦੇ।
ਲੈਦਾ ਹੈ। ਬਿਲਕੁਲ।
ਜੌਂਡੀਅਰ ਦਾ ਸਮਾਨ।
ਵੇਟ ਬੂਟ ਤਾਂ ਨਹੀਂ ਪੁੱਛਣੇ ਵਾਲੀ
ਆਦੇ
ਰੇਟ ਤਾਂ ਆਪਾਂ ਕੀ ਕਰਨਾ, ਪਹਿਲਾਂ ਹੀ ਲੱਗੀ ਆਪਣੇ ਟਰੈਕਟਰ ਨੂੰ।
ਅੜੀ।
ਉਹ ਤਾਂ ਪਤਾ ਹੀ ਆ,
ਓਏ ਉਰੇ ਆ, ਕਿੱਥੇ ਆ ਉਹ ਮੈਸੀ ਵਾਲੇ ਬਾਈ? ਉਹਨਾਂ ਕੋਲ ਖੜੇ ਹੋਏ ਆ।
ਉਹ ਮੈਸੀ ਤਾਂ ਮਗਰ ਰਹਿ ਗਿਆ ਹੈ।
ਰੂਟਰ ਪੰਪ ਪੁੱਛਣਾ ਯਾਰ। ਓਏ ਇੱਕ ਹੋਰ ਅੜੀ,
ਹਾਂ
ਅੱਗੇ ਆ ਉਹ ਤੇ ਪਰਲੇ ਪਾਸੇ।
ਮੇਰੀ ਵੀ ਗੱਲ ਹੁਣ, ਤੇਰੇ ਵੀ ਟਰੈਕਟਰ ਦਾ ਡਾਊਨ ਆ, ਇੱਥੋਂ ਨਵੇਂ ਪੰਪ ਸਸਤੇ ਮਿਲਦੇ ਆ, ਬਿਲਕੁਲ ਨਵੇਂ ਰੀਨਲ।
ਹਾਂ ਹੂੰ ਆਹੋ, ਬਿਲਕੁਲ ਬਿਲਕੁਲ।
ਉਹ ਹੁਣ ਗੱਲ ਆ ਜਾ, ਉਹ ਕਰਦੇ ਆ ਪਿੱਛੇ ਤੇ ਪਤਾ ਲੱਗੂ, ਆ ਜਾ ਤੂੰ।
ਪੰਪਾ ਪੰਪ ਦਾ ਕਦੋਂ ਪਤਾ ਲੱਗੂ ਬਾਈ? ਬਾਈ ਤੋਂ ਲੱਗ ਜਾਣਾ ਪਤਾ, ਆ ਜਾ। ਆਹੋ, ਫਿਰ ਕੋਈ ਨਹੀਂ, ਟਰੈਕਟਰ ਤਾਂ ਟਰੈਕਟਰ ਹੀ ਆ, ਪੁੱਛ ਤਾਂ ਲਈਏ।
ਜਿਹੜੇ ਆਪਣੇ ਮੈਸੀ ਪਚਾਨਵੇਂ ਸੌ ਆ, ਜਿਹੜੇ ਰੂਟਰ ਪੰਪ ਆਉਂਦੇ ਆ, ਮਿਲ ਜਾਂਦੇ ਆ? ਉਹ ਬਾਹਰ ਦੀ ਰਹਿਣ ਦੇ, ਉਹ ਵੀਡੀਓ ਨਾ ਬਣਾ।
ਹੈਂ, ਆ ਠੀਕ ਆ, ਠੀਕ ਆ, ਬੰਦ ਆ ਤਾਂ।
ਨਹੀਂ ਨਹੀਂ, ਵੀਡੀਓ
ਹੈਗੀ ਆ ਇੱਕ ਬੰਦੇ ਕੋਲ, ਪਾਪਾ ਪੰਜ ਸੌ ਰੁਪਈਆ ਮੰਗਦਾ ਯਾਰ, ਪੰਜ ਸੌ ਮੰਗਦਾ।
ਕਿੰਨੇ ਮੰਗਦਾ?
ਆ ਇੱਧਰ ਵੀ ਫਿਰ ਉਹੀ ਤਾਂ ਗੱਲ ਆ।
ਤੈਨੂੰ ਫਿਰ ਠੋਕ
ਤਿੰਨ ਚਾਰ ਫੁੱਟ ਤਾਂ ਨਵੀਂ ਹੋਣੀ।
ਹਾਂਜੀ ਹਾਂਜੀ, ਉਹੀ ਤਾਂ ਗੱਲ ਕਰਦੇ ਸੀ ਬਾਈ।
ਪਿੱਛੇ ਜਿਹੜੀ ਡਿਜ਼ਾਇਰ ਦੇ ਉੱਪਰ ਲਾਈਟ ਚਾਹੀਦੀ ਇੱਕ ਮੈਨੂੰ, ਮੈਂ ਕਿਹਾ ਦੇ ਦਿਓ, ਜਿਹੜੀ ਨੰਬਰ ਪਲੇਟ ਤੇ ਲੱਗੀ ਹੁੰਦੀ।
ਹਾਂਜੀ।
ਕਹਿੰਦਾ ਦੋ ਸੌ ਦੀ ਇੱਕ ਲਾਈਟ ਹੈ। ਮੈਂ ਕਿਹਾ ਡੇਢ ਸੌ ਦੀਆਂ ਤਾਂ ਦੋ ਨਵੀਆਂ ਆ ਜਾਂਦੀਆਂ।
ਉਹ ਨਵੀਂ ਦਾ ਸਮਾਂ ਤਾਂ ਹੈ ਵੀ ਕੱਢੂ, ਹੁਣ ਇਹਦਾ ਕੀ ਪਤਾ।
ਹਾਂਜੀ, ਉਹ ਨਾ ਆਪਾਂ ਨਵੀਆਂ ਹੀ ਪਵਾ ਲਾਂਗੇ ਜੀ, ਕਾਹਨੂੰ ਸਿਰ 'ਚ ਪਾ ਲਾਂਗੇ।
ਸਹੀ ਗੱਲ ਆ, ਐਵੇਂ ਕੀ।
ਕਈ ਚੀਜ਼ਾਂ ਦੀ ਮੌਤ।
ਨਾ ਪੁੱਤ,
ਇਹ ਕਿੰਨੇ ਚਿਰ ਇਹਦੀ ਉਮਰ ਕਿੰਨੀ ਹੋਊ ਮੁਰਗੀ? ਕਿੰਨੇ ਚਿਰ ਦੀ ਹੋਊਗੀ ਤੇਰੀ ਇਹ?
ਤਿੰਨ ਤਿੰਨ ਸਾਲ ਦੀ ਹੋਊ।
ਤਿੰਨ ਸਾਲ ਦੀ ਹੈਗੀ ਆ, ਠੀਕ ਆ।
ਸਾਲ ਦੀ। ਜਿਹੜਾ ਉਹਦਾ ਉਹ ਬੱਚਾ ਇਹਦਾ ਪੱਠਾ ਹੀ ਆ, ਪੱਠਾ ਵਾ ਇਹਦਾ, ਪੱਠਾ ਇਹਦਾ ਹੀ ਆ ਉਹ।
ਦੇਖੋ ਜੀ, ਹੋਮ ਬਰੀਡ ਹੈ। ਕਿਹੜਾ? ਅੱਛਾ, ਠੀਕ ਆ।
ਹੀ ਆ ਇਹਦਾ।
ਇਹ ਦੋ ਬਾਜੀਆਂ ਸਾਡਾ ਜਾਨਵਰ।
ਦੇਖੋ ਜੀ,
ਹਾਂ,
ਗਿਆਰਾਂ ਗਿਆਰਾਂ ਹਜ਼ਾਰ ਦੋ ਬਾਈਆਂ ਦਾ
ਦੋ ਬਾਜੀਆਂ ਵਧੀਆ ਹੈ ਇਹ।
ਇਹਦਾ ਹੀ ਬੱਚਾ ਵਾ।
ਬਸ ਪੁੱਤ, ਕੀ ਹੋਇਆ? ਕੀ ਗੱਲ ਆ? ਗੱਲ ਕੀ ਹੈ?
ਵੇ ਨਾ ਪੁੱਤ, ਕੁਛ ਨਹੀਂ, ਕੁਛ ਨਹੀਂ ਕਹਿੰਦਾ, ਕੁਛ ਨਹੀਂ।
ਕੋਈ ਗੱਲ ਹੈਗੀ ਆ? ਦੇਖ ਲੈ, ਇੰਨੀ ਗੱਲ ਆ ਬਸ।
ਨਾ
ਸ਼ਾਂਤੀ ਉਹ ਆ ਗਈ ਭਰਾਵਾ, ਕੰਨ ਖਾਦੇ ਹੋਏ ਆ।
ਹਟ ਜਾ।
ਮੇਰੀਆਂ ਨਹੀਂ ਚੁੱਪ ਕਰ,
ਨਹੀਂ ਕਰਦੇ ਬਾਈ ਚੁੱਪ।
ਇਹ ਤੇ ਹਾਂ।
ਇਹ ਨਹੀਂ ਚੁੱਪ ਕਰ।
ਸਿੱਟ ਤਾਂ ਮਾੜੇ ਬੱਬੂ, ਦਾਣੇ ਮਾੜੇ ਕੱਢ। ਗੱਲ ਕੀ ਏ? ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ। ਹਾਂ, ਉਹ ਬਸ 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 ਬਸ। ਕਰੋ ਵੀ ਸ਼ੌਂਕ ਬੱਬੂ, ਜੰਗਪੁਰੀ ਦੇ ਜਾਨਵਰ ਆ ਸਾਰੇ ਇਹ।
ਮੁਰਗੀ ਦਾ ਹਾਈਟ ਦੇਖੋ ਕਿੰਨੀ ਜ਼ਿਆਦਾ ਆ। ਦੇਖੋ, ਬਹੁਤ ਵਧੀਆ ਜਾਨਵਰ ਹੈ। ਆਂਡਿਆਂ ਤੇ ਆਈ ਹੋਈ ਆ।
ਨਹੀਂ ਆਜੂ ਆਂਡਿਆਂ ਤੇ ਬਾਈ ਹੁਣ ਇਹ।
ਠੀਕ ਹੈ,
ਮੁਰਗਾ ਆਕੜ ਚ ਬਹੁਤ ਖੜਦਾ ਮੁਰਗਾ ਜਾਨ।
ਬਿਲਕੁਲ ਬਿਲਕੁਲ, ਪੂਰਾ ਤਣ ਕੇ।
ਬਹੁਤ
ਕਰੋ ਵੀ ਸ਼ੌਂਕ।
ਆ ਲੈ
ਪਿੱਛੇ ਸਾਡਾ ਟੀਪ ਖਾਈ ਜਾਂਦਾ ਵਾ।
ਅਰੇ ਓਏ
ਮੁਰਗੇ ਜਮਾਂ ਇੱਕ ਬੱਚੇ ਕਾਲੇ ਹੋ ਗਏ ਜਮਾਂ ਹੀ, ਹਨਾ?
ਚੈੱਕ ਕਾਲੇ ਮਾਰ ਗਿਆ।
ਹੈਂ,
ਹਾਂ ਹਾਂ, ਉਹ ਅੰਦਰ ਕੁੱਤੀਆਂ ਰੱਖੀਆਂ ਹੋਈਆਂ ਨੇ।
ਲਓ ਜੀ, ਕਰੋ ਸ਼ੌਂਕ।
ਮੋਨੋ
ਕਿਉਂ ਮੰਨਦਾ? ਉਹ ਬਸ ਪੁੱਤ, ਬਸ ਬਸ ਬੇਟੇ ਬਸ।
ਬੱਕਰੀਆਂ ਰੋਟੀਆਂ ਬਣਾ ਕੇ
ਉਹ ਯਾਰ ਆਹ ਕਿੰਨੇ ਤਿੱਖੇ ਆ। ਉਹ ਦੇ ਬਾਈ, ਉਹ ਦੇ ਬਾਈ,
ਰੋਟੀਆਂ
ਹਾਂ, ਅੱਛਾ।
ਕਿਆ ਬਾਤ ਹੈ,
ਡਬਲ ਰੋਟੀਆਂ ਕਹਿੰਦਾ ਖਵਾਏ ਆ।
ਸਹੀ ਹੈ ਯਾਰ। ਫੇਰ ਇੱਕ ਨੇ ਰੱਖ ਹੁੰਦੇ ਆ ਬਾਈ ਫਿਰ ਤਾਂ, ਜੇ ਰੱਖਣੇ ਆ ਪੂਰੇ ਸ਼ੌਂਕ ਨਾਲ। ਦੇਖੋ ਵੀਰੇ, ਕਰੋ ਚੈੱਕ ਜਾਨਵਰ,
ਚਲੋ
ਕਿਆ ਬਾਤ ਹੈ। ਉਹ ਭੈਣ ਪਹਿਲੀ ਪਿਆ ਰੱਜਿਆ ਹੋਊ।
ਉਹ ਪਹਿਲਾਂ ਰੱਜੀ ਬੈਠੀ ਆ ਤੇ ਪੂਰੀ ਆ ਇਹਨਾਂ ਦੀ ਤਾਂ।
ਹਾਂ
ਇਹਨਾਂ ਨੇ ਆਪਦੀ ਖਾਣਾ ਹੀ ਨਹੀਂ ਜੀ। ਉਹ ਉਹ ਜੇ ਬਹੁਤ ਪਈ ਚੱਕ ਕੇ ਖਾ ਜੂਗੀ ਨਾ।
ਹਾਂ ਹਾਂ, ਠੀਕ ਆ।
ਇਹਨਾਂ ਨੇ ਆਪਦਾ ਆਪਦਾ ਖਾਣਾ ਪਿਆ।
ਲਓ ਜੀ, ਆਹ ਦੇਖੋ ਟਿੱਡੂ ਕੀ ਕਰਦਾ। ਟਿੱਡੂ ਕੀ ਕਰਦਾ ਤੂੰ? ਟਿੱਡੂ ਕੀ ਕਰਦਾ ਤੂੰ? ਕੀ ਗੱਲ ਆ ਪੁੱਤ, ਕੀ ਗੱਲ? ਦੇਖ ਯਾਰ, ਦੇਖਿਆ ਕਿਹਾ ਜਿਹੀਆਂ ਛਾਵਾਂ ਰੱਖੀਆਂ ਹੋਈਆਂ ਨੇ। ਇੱਕ ਥੱਲੇ ਬੈਠਾ ਹਜੇ ਹਰੀ ਸਿੰਘ, ਹਜੇ ਕਿਤੇ ਤੂੰ ਦੇਖ ਲੈ।
ਅਬ ਤਾਂ
ਆਜਾ ਪੁੱਤੇ ਆਜਾ। ਉਹ ਬਸ ਮੇਰਾ ਬੇਟਾ ਬਸ। ਆਹ ਕਿਹੜੀ ਨਸਲ ਆ ਯਾਰ?
ਇਹ ਉਹ ਕਿਹੜਾ ਪੱਗ
ਨਹੀਂ ਨਹੀਂ, ਪੱਗ ਨਹੀਂ ਹੈਗਾ ਇਹ। ਨਹੀਂ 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 ਬੱਬੂ, ਠੀਕ ਆ। ਤੇ ਇਹਨੂੰ ਕੁਛ ਹੋਰ ਕਹਿੰਦੇ ਆ, ਪੱਗ ਨਹੀਂ ਹੈਗਾ ਇਹ।
ਪੱਗ ਨਹੀਂ, ਉਹ ਦੂਜਾ ਹੋਊ ਫਿਰ। ਪੱਗ ਨਹੀਂ, ਉਹ ਦੂਜਾ।
ਆਹ ਕਿਹੜੀ ਨਸਲ ਆ?
ਇਹ ਹੋਰ ਹੋਰ ਹੀ ਭੈਣ ਬੁਲਡੌਗ।
ਆਹਾ ਬੁਲਡੌਗ,
ਹਾਂ, ਬੁਲਡੌਗ।
ਹਾਂ
ਉਹ ਆ ਗੋਲਡਨ ਰਿਟਰੀਵਰ। ਆਹ ਤਾਂ ਕੁੱਤੀ ਪੁਰਾਣੀ ਆ ਤੇਰੇ ਕੋਲ ਨਾ ਬਾਈ।
ਇੱਧਰ ਬੱਚਾ। ਹਾਂ, ਇਹ ਹੋ ਗਈ, ਇਹ ਵੀ ਇਹ ਇਹ ਹੁਣ ਇੱਥੇ ਹੋਈ ਹੋਈ ਲੱਗੀ ਹੋਈ ਆ।
ਅੱਛਾ ਠੀਕ ਆ, ਐਤਕੀ ਬੱਚੇ ਲਏ ਹਨਾ।
ਹਾਂ, ਬਾ ਹੋਈ ਹੋਈ ਆ ਬਾ ਉਹ ਗੱਭਣ ਗੋਲਡਨ ਰੀਵਰ।
ਇਹ ਕਿਹੜੀ ਆ? ਗੋਲਡਨ ਰਿਟਰੀਵਰ। ਉਹ ਪੈਡਾਗਿਰੀ ਤਾਂ ਨਹੀਂ ਆਉਂਦੀ ਇਹਦੀ?
ਹਾਂ ਹਾਂ
ਉਹ ਆ, ਉਹ ਚੀਜ਼ ਆ।
ਉਹ ਵੀ ਲੱਗੀ ਹੋਈ, ਉਹ ਵੀ ਲੱਗੀ ਹੋਈ, ਉਹ ਬਾਹਰ ਵੀ ਲੱਗੀ ਹੋਈ
ਨਹੀਂ ਨਹੀਂ ਠੀਕ ਆ ਯਾਰ, ਐਤਕੀ ਐਤਕੀ ਲੱਗੂ ਢੇਰ ਬੱਚਿਆਂ ਦਾ, ਦੇਖੀ ਤੂੰ।
ਵਧੀਆ।
ਲੱਗੀ ਹੋਈ।
ਬਿਲਕੁਲ ਯਾਰ ਬਿਲਕੁਲ, ਵਧੀਆ ਗੱਲ ਆ। ਇਹਨਾਂ ਦਾ ਬਹੁਤ ਟਾਈਮ ਦੇ ਰੱਖੇ ਹੋਏ ਨੇ ਹਜੇ
ਦੂਜੇ ਬਾਹਰਲੇ ਘਰੇ ਖਾਲਾ ਖਾਲਾ ਪੁੱਤ ਕੁਛ।
ਬਾਹਰਲੇ। ਇਹ ਤਾਂ ਜਾਨਵਰ ਕੁਛ ਵੀ ਨਹੀਂ ਬਾਈ, ਬਾਹਰਲੇ ਘਰੇ ਦੇਖਿਓ ਤੁਸੀਂ।
ਕੁੱਟ ਲਾ, ਮਾਰ ਲਾ।
ਆਹ ਆਈਟਮ ਦੇਖੋ ਜੀ ਕੀ ਆ। ਲੈ ਓਏ ਹੋਏ ਓਏ ਹੋਏ,
ਇਹਦਾ ਜਿ- ਜਿੰਨਾ ਕੁ ਉਹਨਾਂ ਨੂੰ ਚੰਗਾ ਮਾਰਨਾ।
ਉਹ ਤੜਾ ਵੀ ਨਾ ਲਵੇ ਭਰਾਵਾ ਉਹ।
ਇੱਕ ਉਹ ਵੱਡਾ ਕੁੱਤਾ ਦੂਜਾ ਉਹ ਵੱਡਾ ਵਾ।
ਉਹਦੇ ਬਾਈ ਇਹਦੇ ਨਾਲ ਦਾ ਇਹ।
ਅੱਛਾ
ਇਹ ਉਹ ਇਹ ਉਹ ਤਾਂ ਇੱਕ ਸਾਲ ਛੋਟਾ ਵਾ
ਹਾਂ
ਅੱਛਾ, ਸੁੱਤਾ ਹੈ।
ਉਹ ਉਧਰੇ ਕੁੱਤੇ ਨਾਲ।
ਆ ਵੀ ਚੰਗੀ ਹੈ ਯਾਰ ਮੁਰਗੀ
ਰੈਂਬੋ ਓਏ। ਹਾਂ, ਇਹ ਵੱਡੀ ਮੁਰਗੀ ਆ।
ਰੈਂਬੋ।
ਉਹਦਾ ਦੇਖ ਤੂੰ ਗੁੱਸਾ
ਯਾਰ ਉਹ ਤਾਂ ਭੈਣ ਦੇਖ ਤਾਂ ਲੈ ਕਿੰਨੇ ਗੁੱਸਾ ਦਾ ਦੇਖ ਲੈ। ਉਹ ਬਸ ਉਹ ਬਾਬੂ ਗਈ ਬਾਹਰ, ਗਈ ਬਾਹਰ ਗਈ ਬਾਬੂ,
ਆੜਾ ਕੋਈ ਨਹੀਂ।
ਡਰ ਗਈਆਂ।
ਮੈਂ ਪਤਾ ਨਹੀਂ ਕੀ ਆ ਕੇ ਕੁੱਟਣਾ ਪੈਣਾ।
ਦੇ ਦੇ,
ਉਹ ਯਾਰ ਆ ਤਾਂ ਯਾਰ ਆ ਤਾਂ ਧੱਕਾ ਨਹੀਂ ਹੈਗਾ ਭੈਣ ਦਾ ਯਾਰ ਕੋਈ।
ਬੜਾ ਜ਼ਿਆਦਾ
ਉਹ ਕੁਛ ਨਹੀਂ ਹੋਇਆ ਪੁੱਤ। ਉਹ ਤੇਰੀ ਓਏ ਮੁਰਗੀ ਫੜ ਲਈ ਸੀ ਉਹਨੇ।
ਟਾਈਮ ਕੀ ਉਹ
ਪੁੱਤ ਕੀ ਹੋਇਆ, ਕੀ ਹੋਇਆ? ਗੁੱਸਾ ਕਾਹਦੇ ਕਾਹਦੇ ਗੁੱਸਾ ਗੁੱਸਾ ਕਿਉਂ ਆ, ਕਿਉਂ ਆ ਗੁੱਸਾ? ਨਾ ਨਾ ਮੇਰਾ ਬੇਟਾ ਬਸ
ਸ਼ਾਰਾ ਦੇਖੋ ਕਿੰਨਾ ਕਰਦੀ
ਬਸ ਮੇਰਾ ਬੱਚਾ ਬਸ
ਆ ਪੁੱਤ,
ਬਸ ਮੇਰਾ ਬੇਟਾ ਬਸ। ਓਏ ਤਾਂ ਟੁੱਟ ਜੂ ਹਜੇ। ਓਏ ਪਰੇ ਹੋ ਜਾ, ਪਰੇ ਓਏ ਹੋ ਜਾ ਪਰੇ। ਉਹ ਖਾ ਜੂ ਦਾ ਭੈਣ ਦਾ ਯਾਰ, ਖਾ ਜੂ ਬਾਈ।
ਬੜੀ ਜਾਂਦੀ ਆ, ਬੜਾ ਦੂਜਾ ਗੁੱਸਾ
ਯਾਰ ਆਹ ਕੀ ਚੀਜ਼ ਆ ਯਾਰ, ਦੇਖੋ ਇਹ ਹੈ ਚੁੱਪ ਹੀ ਨਹੀਂ ਕਰਦੀ। ਬਸ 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 ਬਸ।
ਮੈਂ ਕੀ ਗੁੱਸਾ ਨਹੀਂ ਲੈਣਾ।
ਬਾੜੀ ਗੌਰ ਨਾ ਕਰਿਆ ਤੂੰ ਕੀ ਕਰਦਾ
ਇਹ ਹਲੀ ਇੰਨੀ ਚੀੜੀ ਕਰਦੇ ਆ ਭੈਣ ਦੇ ਏਕੜ ਦੀ, ਹਟਦੀ ਓ ਨਹੀਂ।
ਹੁਣ। ਇਹਦਾ ਤਾਂ ਇਹ ਅੱਜ ਜਿੰਨੇ ਤੁਸੀਂ ਕੋਲ ਹੋ, ਜੇ ਮੈਂ ਕੋਲ ਮੈਨੂੰ ਪੈ ਵੀ ਅੰਦਰ ਨੂੰ ਗਏ ਹੋਏ ਨੇ।
ਹਾਂ ਕਿੱਧਰ ਨੂੰ ਗਏ
ਜਿੰਨਾ ਟਾਈਮ ਗੇਟੋਂ ਬਾਹਰ ਨਹੀਂ ਹੁੰਦੇ।
ਆ- ਆ ਵੀ ਇੱਕ ਬੱਚਾ ਛੇ ਛੇ ਮਹੀਨਿਆਂ ਦਾ ਕਿੰਨਾ ਕੱਡਾ ਕੱਦ ਕਰਦਾ ਜਾਂਦਾ।
ਬੱਬੂ? ਆ ਨੂਰੀ ਕਿੱਥੋਂ ਲਿਆਂਦੀ ਆ? ਸਹੀ ਹੈ ਯਾਰ,
ਇਹ ਛੇ ਮਹੀਨਿਆਂ ਦਾ ਹੋ ਗਿਆ, ਇੱਕ ਬੜਾ ਅੱਠ ਮਹੀਨਿਆਂ ਦਾ ਫਿਰਦਾ ਹੋਣਾ ਪੱਠਾ।
ਉਹ ਫਿਰਦੇ ਸਾਰੇ।
ਹਾਂ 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 ਹਾਂ, ਸ਼ਾਮ ਨੂੰ ਸ਼ਾਮ ਨੂੰ।
ਇਹ ਤਾਂ ਖੁੱਲੀ ਰਹਿੰਦੇ ਨਾ, ਸ਼ਾਮ ਨੂੰ ਬੰਦ ਕਰਨੇ ਹੁੰਦੇ ਆ।
ਇੱਕ ਉਹ ਅੱਠ ਮਹੀਨੇ ਦਾ ਬੱਚਾ ਫਿਰਦਾ ਪਾਉਂਦੇ ਲਾਲ, ਉਹ ਜਾਂਦਾ ਉਹ ਦੜਵਾ, ਉਹ ਅੱਠ ਮਹੀਨੇ ਦਾ ਹੋ ਗਿਆ।
ਹਾਂ ਕਰੋ ਵੀ ਦਰਸ਼ਨ। ਕਿੱਧਰ ਗਿਆ
ਹਾਂ, ਕਰਦਾ ਆ ਖੁੱਲੇ ਫਿਰਦੇ ਨੇ ਪੈਰ
ਯਾਰ? ਖੁੱਲੇ ਆਹੀ ਤਾਂ ਖਰਾਕ ਆ।
ਹੌਲੀ ਛੇਤੀ ਪਾਲਦੇ ਨੇ।
ਬਹੁਤ ਛੇਤੀ ਬਹੁਤ ਛੇਤੀ ਬਾਈ।
ਆ ਆੜਾ ਬੱਚਾ ਛੇ ਮਹੀਨੇ ਦਾ ਕਹਿੰਦੇ ਛੇ ਮਹੀਨੇ ਦਾ ਹੋ ਗਿਆ।
ਵੀ ਆ।
ਹਾਂ, ਉਹ
ਯਾਰ ਬੰਨੇ ਰਹਿਣੇ ਜਾਨਵਰਾਂ ਦਾ ਬਹੁਤ ਫਰਕ ਹੈ, ਖੁੱਲੇ ਜਾਨਵਰਾਂ ਦਾ ਬਹੁਤ ਫਰਕ ਹੈ ਬਾਈ।
ਇੱਕ ਤਾਂ
ਦੇਖੋ ਜੀ ਇਹ ਸਾਡੇ ਬੱਬੂ ਦਾ ਬਾੜਾ ਹੈ, ਪ੍ਰੋਪਰ ਜਾਨਵਰ ਰੱਖੇ ਹੋਏ ਨੇ ਸਹੀ ਤਰੀਕਿਆਂ ਜਿਹਨੂੰ ਆਪਾਂ ਕਹਿੰਦੇ ਆ, ਖੁੱਲੇ ਫਿਰਦੇ ਰਹਿੰਦੇ ਆ। ਬਸ ਮੇਰਾ ਪੁੱਤਰ ਓਏ, ਬਸ ਮੇਰਾ ਬੱਚਾ। ਆ ਲਓ ਜੀ, ਆ ਕਰੋ ਦਰਸ਼ਨ, ਆ ਕਰੋ ਦਰਸ਼ਨ ਇਹਦੇ। ਲੈ ਬਹੁਤ ਚੰਗੇ ਜਾਨਵਰ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਮੇਰੇ ਤੋਂ ਡਰਦੇ ਜਾਨਵਰ, ਮੈਂ ਬਾਹਰ ਹੋਵਾਂ ਥੋੜ੍ਹਾ ਜਿਹਾ। ਆਹ ਦੇਖੋ, ਆਹ ਦੇਖੋ ਮੁਰਗਾ ਕਿੰਨਾ ਖਤਰਨਾਕ ਮੁਰਗੇ ਆ, ਮੁਰਗੇ ਬਹੁਤ ਖਤਰਨਾਕ ਆ ਇਹਦੇ ਕੋਲ।
ਲੈ ਲੈ ਦੇਖ ਆਓ ਬਾਈ, ਨੂਰੀ ਦੀ ਕੀਮਤ ਆ ਮੈਂ ਲੱਖਾਂ 'ਚ। ਜਿਹੜੇ ਨੂਰੀ ਦੇ ਬੱਚੇ ਆ ਨਾ ਇਸ ਟਾਈਮ, ਹੈਲੋ, ਚਾਲੀ ਹਜ਼ਾਰ ਦਾ ਬੱਚਾ ਦੋ ਮਹੀਨੇ ਦਾ, ਪਾਕਿਸਤਾਨੀ ਰੇਟ ਨੂਰੀ ਦਾ।
ਅੱਛਾ।
ਚਾਲੀ ਹਜ਼ਾਰ ਦਾ ਬੱਚਾ। ਮੈਂ ਅੱਜ ਰੇ- ਨੂਰੀ ਦਾ ਰੇਟ ਦੇਖਦਾ ਸੀਗਾ ਵੀ ਨੂਰੀ ਦਾ ਕੀ ਰੇਟ ਆ। ਦੇ ਇਹਨੂੰ ਨੂਰੀ ਕਹਿੰਦੇ ਨੇ, ਚਿੱਟੀ ਆ ਨਾ ਇਹ ਵੀ, ਬਹੁਤ ਚੰਗੀ ਮੁਰਗੀ ਆ। ਆਹ ਦੇਖ ਇੱਧਰ, ਆਹ ਦੇ ਨਿਕਲਿਆ ਬੱਗ ਇਹਦੇ ਵਿੱਚੋਂ ਅੰਦਰੋਂ, ਦੇਖ ਕਿਉਂ
ਲੈਂਸ ਕੈਪ ਬਣਾਇਆ ਕਰਾਂ, ਲੈਂਸ ਕੈਪ।
ਆਏ। ਪਹਿਲਾਂ ਦਾਦਾ ਮੈਂ ਇੰਨੀ ਉੱਕਣੀ ਬਣਾਈ ਗਿਆ, ਮੈਂ ਮੈਨੂੰ ਮੈਂ ਭੁੱਲ ਗਿਆ ਸੀ ਮੈਂ।
ਜਿਹੜਾ ਜੇ ਜੇ YouTube ਤੇ ਪਾਉਣੀ ਹੋਵੇ ਨਾ, ਤੇ ਸ਼ਾਰਟਸ ਪਾਉਣਾ ਤਾਂ ਐ, ਜੇ ਬਲੌਗ ਪਾਉਣਾ ਤਾਂ ਐ।
ਹਾਂ ਹਾਂ, ਓਕਣੇ ਸ਼ੋ ਹੋਊਗਾ ਫਿਰ, ਹੈਂ?
ਹਾਂ, ਉਹ ਜੇ ਜੇ ਤੂੰ ਹੁਣ ਐ ਕਰਕੇ ਸ਼ਾਰਟ ਪਾਤਾ, ਉਹ ਨਹੀਂ ਵਧੀਆ ਬਣਨਾ। ਐ ਪਾ ਕੇ ਬਲੌਗ ਕਰਤਾ, ਉਹ ਨਹੀਂ ਵਧੀਆ ਬਣਨਾ।
ਹਾਂ, ਬੱਚੇ ਵੀ ਆਉਂਦੇ।
ਕੀ ਨਾਂ ਇਹਦਾ ਬੱਬੂ?
ਟੀਪ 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 ਟੀਪ।
ਹੈ ਟੀਪ ਆ ਜੀ ਸਾਡਾ ਇਹ। ਅੱਠ ਨੌ ਸਾਲ ਦਾ ਮੈਨੂੰ ਦੇਖਦੇ ਨੂੰ ਹੋ ਗਏ, ਮਤਲਬ ਇਹ ਛੋਟਾ ਜਿਹਾ ਨਾ, ਇਹਦਾ ਪਹਿਲਾ ਕੁੱਤਾ ਤੁਹਾਡਾ ਇਹ?
ਪਹਿਲਾ ਕੁੱਤਾ ਹੀ ਆਪਣਾ, ਪਹਿਲਾ ਕੁੱਤਾ ਹੈ।
ਹਾਂ ਯਾਰ, ਮੇਰੀ ਗੱਲ ਸੁਣ, ਜੈਕਸਨ ਹੀ ਸਾਡਾ ਅੱਠ ਸਾਲਾਂ ਦਾ, ਛੇ ਸੱਤ ਸਾਲਾਂ ਦਾ ਉਹ ਹੋ ਚੱਲਿਆ
ਹਾਂ, ਉਹ ਉਹ ਹੋ ਗਿਆ ਤਾਂ।
ਉਹ ਹੋ ਚੱਲਿਆ ਇਹਨਾਂ ਦਾ ਤਾਂ।
ਹਾਂ, ਉਹ ਹੋ ਗਿਆ ਅੱਠ ਨੌ ਸਾਲ ਦਾ ਤਾਂ ਉਹੀ ਹੋ ਗਿਆ ਹੁਣ
ਫੇਰ ਯਾਰ। ਇਹ ਦੇਖੋ ਜੀ ਕੁੱਤਾ, ਇਹ ਉੱਨੀ ਸਾਲਾਂ ਦਾ ਕੁੱਤਾ ਹੈ, ਉੱਨੀ ਸਾਲ ਇਹਦੀ ਉਮਰ ਆ।
ਟੀਪ।
ਇਹ ਟੀਪ ਆ ਸਾਡਾ, ਇਹਨਾਂ ਦੀ ਸੰਭਾਲ ਕਰਕੇ ਬੱਚਾ ਹੈ ਬਸ ਇਕੱਲਾ ਇਹ। ਵਿਸ਼ਵ ਰਿਕਾਰਡ ਵਾਲੀ ਗੱਲ ਹੀ ਆ ਬਾਈ, ਇਹ ਤਾਂ ਵਰਲਡ ਰਿਕਾਰਡ ਵਾਲੀ ਗੱਲ ਆ।
ਮੈਂ ਵੀ ਅੱਜ ਦਾ ਇੰਨਾ ਕੁ ਕੁੱਤਾ ਉਮਰ ਕੋਈ ਬਚਦਾ ਦੇਖਿਆ ਨਹੀਂ ਹੈਗਾ ਇੰਨਾ ਕੁੱਤਾ,
ਨਹੀਂ ਕੱਢਦਾ ਬਾਈ ਯਾਰ, ਜੇ ਅਠਾਰਾਂ ਵੀ ਆ ਨਾ ਫਿਰ ਵੀ ਬਹੁਤ ਜ਼ਿਆਦਾ ਉਮਰ ਆ।
ਬਾਹਲੀ ਉਮਰ ਹੋ ਗਈ ਲੱਗਦੀ ਹੈ ਇਹੀ ਕੁੱਤਾ ਸੀਗਾ ਵੱਡਾ ਕੁੱਤਾ ਮੈਂ ਆਪਣਾ ਇਹੀ ਸੀਗਾ, ਪਹਿਲਾ ਕੁੱਤਾ ਇਹੀ।
ਹਾਂ, ਉਹ ਕੁੱਤੀ ਹੈ ਨਾ ਉਹ
ਹਾਂ, ਉਹਦੀ ਵੀ ਉਮਰ ਉਹ ਆਉਂਦਾ
ਯਾਰ,
ਦੋ ਸਾਲ ਛੋਟੀ ਇਹ ਕੁੱਤਾ।
ਇਹ ਪੁਰਾਣੀ ਨਸਲ ਹੈ ਇਹ। ਉਹ ਬਸ
ਭੱਜ ਲੀਆਂ, ਹੋ ਗਈਆਂ।
ਕੁਐਕ ਕੁਐਕ, ਆ ਜਾ ਓਏ, ਕੁਐਕ ਕੁਐਕ।
Quack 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 quack. ਆਹ ਰੰਗ ਵਾਲਾ ਸੋਹਣਾ ਨਾ,
ਹੂੰ।
ਆਹ ਇਹਦਾ ਰੰਗ ਵਾਲਾ ਸੋਹਣਾ ਦੇ।
ਦੋ ਰੰਗੀ ਨੇ।
ਆਹ ਜੀ ਚਿੱਟੀ ਤੇ ਆਹ ਖੜੀ ਜਿਹੜੀ।
ਹਾਂ, ਉੱਥੇ ਇਹਦੇ ਨਾਲ ਦੀਆਂ ਨਾ ਚਿੱਟੀਆਂ ਹੰਸ ਸੀ ਵੱਡੇ, ਉਹਨਾਂ ਦੀ ਇਹ ਉਹ ਆ ਕ੍ਰੋਸ ਹੋਏ ਹੋਏ, ਉਹਨਾਂ ਨੇ ਕੀਤੇ ਹੋਣੇ।
ਹਾਂ
ਬੱਚ- ਮੁਰਗੀ ਛੋਟੀ ਇਹ।
ਯਾਰ, ਇਹ ਪਾਣੀ ਵਾਲਾ ਸਿਸਟਮ ਤਾਂ ਕਰ ਦੇਖੀ ਵਿੱਚ ਵੜਦੀਆਂ।
ਪਾਣੀ ਵਾਲਾ ਕੀਤਾ ਇਹਨਾਂ ਨੇ।
ਹੁਣ ਵੜ ਜਾਣਗੀਆਂ ਪਾਣੀ ਪਾਏ ਤੇ।
ਵਾੜਨੀਆਂ ਪੈਂਦੀਆਂ ਫੜ ਕੇ,
ਕੁਐਕ ਕੁਐਕ।
ਚੱਕ ਕੇ ਵਾੜਨੀਆਂ ਪੈਂਦੀਆਂ।
ਆਇਆ ਫਿਰ ਪਾਣੀ ਦੇਖੀ ਤਾਂ ਕਰਕੇ ਮਾੜਾ ਜਿਹਾ।
ਇੱਕ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਚਰਨਾਂ ਕਮਲਾਂ ਚ ਅਰਦਾਸ ਬੇਨਤੀ ਹੈ, ਜਿਹਾ ਸੀ ਲਿਖਿਆ ਤਿਹਾ ਹੁਕਮ ਕਮਾਈ ਭਲੇ ਨਾਨਕਾ ਸਦਿ ਉਠੀਐ।
ਦੇਖ ਰਹੇ ਹੋ, ਇਧਰ ਗੁਰਦੁਆਰਾ ਸਾਹਿਬ ਸੀਗੇ ਬੱਚੇ ਇਹ,
ਦੇ ਮਹਾਵਾਕ ਸਾਹਿਬ ਆਪ ਜੀ ਦਰ ਕਰਦੇ ਪ੍ਰੀਤਵਾਨ ਮਾਤਾ ਪ੍ਰੀਤਮ ਕੌਰ ਜੀ ਆਪ ਜੀ ਵੱਲੋਂ ਬਖਸ਼ੀ ਸੁਆਸਾਂ ਰੂਪੀ ਪੂੰਜੀ ਨੂੰ ਭੋਗਦੇ ਹੋਏ ਕਈ ਰੋਜ਼ ਤੋਂ ਆਪ ਜੀ ਦੇ ਚਰਨਾਂ ਵਿੱਚ ਜਾ ਵਿਰਾਜੇ।
ਤੇ ਹੁਣ ਛੱਡ ਗਏ ਉਧਰ, ਚੱਕ ਕੇ ਛੱਡੇ ਨੇ। ਆਹ ਦੇਖੋ ਫਿਰਦੇ ਨਾ, ਉਹ ਫਿਰਦੀ ਮਾਂ ਇਹਦੀ। ਲੈ ਜਾ, ਲੈ ਜਾ ਇਹਨਾਂ ਨੂੰ।
ਪਰਿਵਾਰ ਵੱਲੋਂ ਉਹਨਾਂ ਦੀ ਰੂਹ ਸ਼ਾਂਤੀ ਨੂੰ ਮੁੱਖ ਰੱਖਦਿਆਂ ਆਪ ਜੀ ਦੇ ਚਰਨ ਪਰਸਦੇ ਚਰਨ ਪਰਸਦਿਆਂ ਕਈ ਰੋਜ਼ ਤੋਂ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਟਾਈ ਦੇ ਸਰੀਰ ਸਹਿਜ ਪਾਠ ਪ੍ਰਾਰੰਭ ਕਰਵਾਈ ਅਤੇ ਸੱਚੇ ਪਾਤਸ਼ਾਹੀ ਉਹ ਨਿਰਵਿਘਨਤਾ ਸਹਿਤ ਭੋਗ ਪਾਏ ਗਏ ਨੇ।
ਆਹ ਫਿਰਦੇ ਆ, ਹੁਣ ਸਾਂਭੂਗੀ ਇਹਨਾਂ ਨੂੰ। ਇੱਥੇ ਹੀ ਬਚਣੇ ਆ, ਇੱਧਰ ਤਾਂ ਬਚਣੇ ਨਹੀਂ ਸੀ ਇਹ। ਲੈ ਗਈ, ਲੈ ਗਈ ਬਾਈ, ਲੈ ਗਈ। ਐਕਸੈਪਟ ਵਧੀਆ ਸਮਾਂ ਤੇ।
ਉਪਰੰਤ ਆਪ ਜੀ ਦੀ ਹਜ਼ੂਰੀ ਅੰਦਰ ਬੈਰਾਗਮਈ ਬਾਣੀ ਦੇ ਕੀਰਤਨ ਹੋਏ ਨੇ।
ਉਹ ਦੇਖੋ, ਉਹ ਲੈ ਜਾ ਰਹੀ ਹੈ।
ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਬੱਚੇ ਸਮਝ ਕੇ ਖਿਮਾ ਕਰਨੀ, ਸ਼ੁੱਧ ਸੇਵਾ, ਸ਼ੁੱਧ ਬਾਣੀ ਪੜ੍ਹਨ ਦਾ ਫਲ ਬਖਸ਼ਣਾ, ਬਾਣੀ ਦਾ ਪ੍ਰਭਾਵ ਸੰਗਤਾਂ ਦੇ ਹਿਰਦਿਆਂ ਤੇ ਪਾਉਣਾ, ਇਹ ਸੇਵਾ ਸਿਮਰਨ ਦਾ ਫਲ ਵਿਛੜੀ ਰੂਹ ਤੱਕ ਪਹੁੰਚਾਉਣਾ।
ਕੁਦਰਤ ਨੇ ਡਿਊਟੀ ਲਾਈ ਸੀ। ਦੋ ਉਹ ਫਿਰਦੇ ਆ।
ਸੱਚੇ ਪਾਤਸ਼ਾਹ ਜੀਓ, ਇਸ ਵਕਤ ਸੱਚੇ ਪਾਤਸ਼ਾਹ ਜੀਓ ਦਰ ਆਈ ਹੋਈ ਸੰਗਤ ਦੀ ਅਰਦਾਸ ਬੇਨਤੀ ਹੈ। ਸੱਚੇ ਪਾਤਸ਼ਾਹ ਜੀਓ।